ਲੋਕ ਇਹ ਵੀ ਕਹਿੰਦੇ ਆ ਕਿ ਅਸੀਂ ਖਾਲਿਸਤਾਨ ਦੇ ਖਿਲਾਫ ਬੋਲਦੇ ਹਾਂ ਤਾਂ ਨਿਹੰਗਾਂ ਨੂੰ ਮਾੜਾ ਲੱਗਦਾ ਹੈ। ਕੀ ਉਹ ਖਾਲਿਸਤਾਨ ਦੇ ਸਮਰਥਕ ਨੇ? ਇਹ ਕਿੱਥੋਂ ਦੇ ਗੁਰੂ ਨੇ ਕਿੱਥੇ ਕਿਹਾ ਹੈ ਕਿ ਕਿਸੇ ਤੇ ਵਾਰ ਹੋਇਆ ਹੋਵੇ, ਆਪਣੇ ਸਮਾਜ ਦਾ ਬੰਦਾ ਫੱਟੜ ਹੋ ਗਿਆ ਹੋਵੇ, ਤੁਸੀਂ ਜਾਗੋ ਕੱਢ ਰਹੇ ਹੋ?
ਜੇ ਕੋਈ ਮਾੜਾ ਮੂੰਹ ਦੇ ਵਿੱਚੋਂ ਬੋਲੂਗਾ, ਉਹ ਅਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ ਕਿ ਜੋ ਕੋਈ ਮਾੜਾ ਮੂੰਹ ਦੇ ਵਿੱਚੋਂ ਬੋਲੂਗਾ, ਅਗਲਾ ਤਾਂ ਕਹੂਗਾ ਹੀ ਜੀ, ਕਹੂਗਾ ਨਹੀਂ ਕਹੂਗਾ।
ਹੂੰ ਹੂੰ
ਜੇ ਤੁਸੀਂ ਹੁਣ ਪੱਤਰਕਾਰ ਹੋ, ਤੁਸੀਂ ਮੇਰੇ ਤੋਂ, ਮੈਨੂੰ ਤੁਹਾਨੂੰ ਗਲਤ ਬੋਲੂੰਗਾ, ਤੁਸੀਂ ਗੱਲ ਚੁੱਕ ਕੇ ਮੇਰੇ ਮੂੰਹ ਤੇ ਮਾਰੋਗੇ ਆਹੀ ਵੀ ਤੂੰ ਬਾਬਾ ਗਲਤ ਬੋਲਦਾ, ਗਲਤ ਆ ਤਾਂ ਸਹੀ ਆ।
ਹੂੰ
ਇਹ ਜੀਭ ਜਿਹੜੀ ਆਪਣੀ, ਇਹ ਜੇ ਆਪਾਂ ਕੌੜੇ ਲਫ਼ਜ਼ ਬੋਲਾਂਗੇ ਤੇ ਆਪਾਂ ਨੂੰ ਕੌੜਾ ਪਾਣੀ ਮਿਲੂਗਾ, ਤੇ ਜੇ ਆਪਾਂ ਮਿੱਠੇ ਲਫ਼ਜ਼ ਬੋਲਾਂਗੇ, ਹੁਣ ਤੈਨੂੰ ਮੈਂ ਵੀਰ ਜੀ ਕਹਿ ਕੇ ਬੁਲਾਉਂਗਾ, ਖੂਹ ਹੁੰਦਾ ਨਾ, ਖੂਹ ਦੇ ਵਿੱਚ ਆਵਾਜ਼ ਮਾਰੀਏ ਓਏ, ਤੇ ਉਹਦੇ ਵਿੱਚ ਓਏ ਦੀ ਆਵਾਜ਼ ਨਿਕਲੂ ਜੀ, ਉਹਨੂੰ ਕਹਾਂਗੇ ਜੀ, ਤੇ ਉਹਦੇ ਵਿੱਚ ਜੀ ਦੀ ਆਵਾਜ਼ ਆਊਗੀ।
ਜੀ
ਖਾਲਿਸਤਾਨ ਖਾਸ ਉਹਨੂੰ ਕਿਹਾ ਜਾਂਦਾ ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਰੱਖੇ, ਧੀਆਂ ਭੈਣਾਂ ਦੀ ਰਾਖੀ ਰੱਖੇ, ਜਿਹੜਾ ਭੁੱਖਾ ਗਰੀਬ ਮਰਦਾ ਉਹਦੀ ਭੁੱਖੇ ਦਾ ਢਿੱਡ ਭਰੇ, ਜਾਂ ਏਦਾਂ ਇਹਨੂੰ ਕਹਿੰਦੇ ਖਾਲਿਸਤਾਨ।
ਜੀ
ਮੈਂ ਤਾਂ ਪਤਾ ਨਹੀਂ ਕਿਹੜਾ ਖਾਲਿਸਤਾਨ ਮੰਗਣ ਡਏ ਆ।
ਹੂੰ ਨਹੀਂ, ਉਹਨਾਂ ਨੂੰ ਇਹਨਾਂ ਨੂੰ ਇਹ ਲੱਗਦਾ ਕਿ ਟੈਰਰਿਜ਼ਮ, ਖਾਲਿਸਤਾਨ ਯਾਨੀ ਕਿ ਟੈਰਰਿਜ਼ਮ। ਅੱਛਾ, ਤੁਹਾਡੇ ਤੋਂ ਮੈਂ ਇੱਕ ਸਵਾਲ ਪੁੱਛਦਾ ਕਿ ਤੁਹਾਨੂੰ ਲੱਗਦਾ ਹੈ ਕਿ ਖਾਲਿਸਤਾਨ ਬਣਨਾ ਚਾਹੀਦਾ?
ਮੈਂ ਤਾਂ ਕਹਿੰਦਾ ਯਾਰ ਖਾਲਿਸਤਾਨ ਬਣੇ, ਪਰ ਬਣੇ ਉਹ ਬਣੇ ਜਿਹੜਾ ਪੂਰੇ ਵਰਲਡ ਨੂੰ ਆਪਣੀ ਗੋਦੀ 'ਚ ਰੱਖੇ, ਉਹ ਖਾਲਿਸਤਾਨ ਚਾਹੀਦਾ ਸਾਨੂੰ। ਉਹ ਖਾਲਿਸਤਾਨ ਨਹੀਂ ਚਾਹੀਦਾ ਜਿਹੜਾ ਸਾਡੀਆਂ ਧੀਆਂ ਭੈਣਾਂ ਨੂੰ ਮਾਰੇ, ਸਾਡੇ ਗਲਤ ਲਫ਼ਜ਼ ਬੋਲੇ, ਸਾਡੇ ਉੱਤੇ ਜ਼ੁਲਮ ਹੋਵੇ।
ਬੰਦੇ ਜਿਹੜੇ ਸੀਗੇ ਉਹ ਮੰਜਾ ਛੱਡ ਕੇ ਥੱਲੇ ਬਹਿ ਜਾਂਦੇ ਸੀ ਕਿ ਸਿੰਘ ਸਰਦਾਰ ਆ ਗਏ, ਜੀਰੇ ਵਾਲੇ ਸਰਦਾਰ ਆ ਗਏ।
ਸਿੰਘ ਸਰਦਾਰ, ਹਾਂਜੀ।
ਅੱਜ ਕੀ ਹੁੰਦਾ ਹੈ? ਅੱਜ ਸਰਦਾਰ ਦੇਖ ਕੇ, nihang singh ਦਾ ਬਾਣਾ ਪਾਏ ਲੋਕ ਦੇਖ ਕੇ ਡਰ ਜਾਂਦੇ ਨੇ।
ਕਾਲੀਆਂ ਭੇਡਾਂ ਸਿੱਖਾਂ ਦੇ ਵਿੱਚ ਵੜ ਗਈਆਂ, ਕਾਲੀਆਂ ਭੇਡਾਂ ਸ਼ਿਵ ਸੈਨਾ ਵਾਲਿਆਂ ਦੇ ਵਿੱਚ ਵੀ ਆ, ਹਿੰਦੂ ਧਰਮ ਵਿੱਚ ਵੀ ਆ, ਆਪਾਂ ਕ੍ਰਿਸਚਨ ਭਾਈ ਕਹੀਏ ਉਹਨਾਂ ਵਿੱਚ ਵੀ ਕਾਲੀਆਂ ਭੇਡਾਂ ਨੇ, ਹਰ ਇੱਕ ਧਰਮ ਦੇ ਵਿੱਚ ਕਾਲੀਆਂ ਭੇਡਾਂ।
ਹਾਂ
ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਕੁਛ ਲੋਕ ਕਿਹੜੀਆਂ ਕਾਲੀਆਂ ਭੇਡਾਂ ਉਹ ਨੁਕਸਾਨ ਪਹੁੰਚਾ ਰਹੀਆਂ ਆਪਾਂ ਨੂੰ।
ਜੀ। ਅੱਛਾ ਬਾਬਾ ਜੀ, ਤੁਸੀਂ ਨਹੀਂ ਜਾਣਦੇ, ਇੱਕ as a human nature, human ਹੋਣ ਦੇ ਨਾਤੇ, ਸਮਾਜ ਦਾ ਇੱਕ ਬੰਦਾ ਹੋਣ ਦੇ ਨਾਤੇ, ਭਾਈਚਾਰਾ ਹੋਣ ਦੇ ਨਾਤੇ ਤੁਸੀਂ ਪਤਾ ਲੈਣ ਗਏ ਸੀ ਉਹਨਾਂ ਦਾ ਜਿਨ੍ਹਾਂ ਤੇ ਹਮਲਾ ਹੋਇਆ?
ਯਾਰ ਜੇ ਅਸੀਂ ਜਾਂਦੇ ਪਤਾ ਲੈਣ, ਉਹਨਾਂ ਨੇ ਸਾਡੇ ਤੋਂ ਉਲਟ ਕਹਿਣਾ ਹੈਗਾ ਵੀ nihang singh ਸਾਨੂੰ ਮਾਰਨ ਵਾਸਤੇ ਆ ਗਏ।
ਔਰ ਕਈ ਲੋਕ ਤਾਂ ਇਹ ਵੀ ਕਹਿੰਦੇ ਆ ਹਿੰਦੂ ਵੀ ਪੂਰੇ ਨਹੀਂ ਪਹੁੰਚੇ ਲੁਧਿਆਣੇ ਦੇ।
ਹਿੰਦੂ ਜਿਹੜੇ ਹਿੰਦੂ ਸਿੱਖ ਆ, ਜਿਹੜਾ ਹਿੰਦੂ ਤੇ ਸਿੱਖ ਇਹ ਨੌ ਮਾਸ ਦਾ ਰਿਸ਼ਤਾ, ਉਹਨਾਂ ਦੇ ਨਾਲ ਹੈ ਹੀ ਨਹੀਂ ਕੋਈ।
ਹੂੰ
ਹੁਣ ਜਦੋਂ ਜੇ ਐਡਾ ਵੱਡਾ ਕਾਂਡ ਹੋਇਆ ਹੁੰਦਾ, ਕਾਂਡ ਹੋਇਆ ਐਡਾ ਵੱਡਾ, ludhiana ਪੂਰਾ ਬੰਦ ਹੋ ਜਾਣਾ ਚਾਹੀਦਾ ਸੀਗਾ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirpakh Post ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਬੀਤੇ ਦਿਨ ਇੱਕ ਐਪੀਸੋਡ ਹੁੰਦਾ ਲੁਧਿਆਣੇ ਸ਼ਹਿਰ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਕਨਸਟੀਟਿਊਸ਼ਨਲ ਦੇ ਵਿੱਚ ਜੰਗਲ ਰਾਜ ਦਾ। ਤੇ ਜੰਗਲ ਰਾਜ ਦਾ ਜਿਹੜਾ ਐਪੀਸੋਡ ਹੈ, ਉਹ ਐਪੀਸੋਡ ਕੀ ਹੈ ਮੈਂ ਤੁਹਾਨੂੰ ਸਮਝਾ ਦਿੰਦਾ, ਮੈਂ ਦੁਬਾਰਾ ਉਸ ਤੇ ਨਿਗਾਹ ਮਰਵਾ ਦਿੰਦਾ ਕਿ ਇੱਕ ਹਿੰਦੂ shiv sena ਦੇ ਨੇਤਾ ਤੇ ਨਿਹੱਤੇ ਤੇ ਕੁਝ nihang singh ਦੇ ਬਾਣੇ ਦੇ ਵਿੱਚ ਕੁਝ ਬੰਦਿਆਂ ਨੇ ਉਹਦੇ ਤੇ ਅਟੈਕ ਕੀਤਾ। ਉਸ ਤੋਂ ਬਾਅਦ ਉਹ ਮਸਲਾ ਕਾਫੀ ਅੱਗੇ ਤੱਕ ਚਲਾ ਗਿਆ ਸੀਗਾ ਤੇ ਪੁਲਿਸ ਨੇ ਆਪਣੀ ਬਹਾਦੁਰੀ ਦੇ ਨਾਲ 3-4 ਘੰਟਿਆਂ 'ਚ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੇ ਪਰਚਾ ਦਿੱਤਾ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ। ਪੁਲਿਸ ਦੀ ਇਹ ਜਿਹੜੀ ਕਾਰਵਾਈ ਹੈ ਉਹ ਸ਼ਲਾਘਾਯੋਗ ਹੈ। ਉਸ ਤੋਂ ਬਾਅਦ nihang singh ਜਥੇਬੰਦੀਆਂ ਹਰਕਤ ਦੇ ਵਿੱਚ ਆਈਆਂ।
ਹਰਕਤ ਦੇ ਵਿੱਚ ਕਿਵੇਂ ਆਈਆਂ? ਕੁਝ ਨਿਹੰਗ ਸਿੰਘਾਂ ਨੇ ਉਸ ਤੇ ਹਮਲਾ ਹੁੰਦਾ ਹੈ, ਹਮਲੇ ਤੋਂ ਬਾਅਦ ਜਾਗੋ ਕੱਢੀਆਂ, ਗਾਣੇ ਗਾ ਕੇ ਸੁਣਾਏ, ਜਾਗੋ ਕੱਢੀਆਂ। ਤੇ ਜਾਗੋ ਕੱਢਣ ਤੋਂ ਬਾਅਦ ਹਾਲਾਂਕਿ ਉਹ ਉਹਦੇ ਤੇ ਅਟੈਕ ਨਹੀਂ ਕੀਤਾ, ਹਾਲਾਂਕਿ ਉਹਦੇ ਤੇ ਇਹ ਗੱਲ ਉਹਦੇ ਤੇ ਜਾਗੋ ਕੱਢੀ ਸੀ ਜਾਂ ਨਹੀਂ ਕੱਢੀ ਸੀ, ਪਰ ਉਹਨਾਂ ਨੇ ਜਾਗੋ ਜ਼ਰੂਰ ਕੱਢੀ ਸੀ। ਉਹ ਜਾਗੋ ਨੂੰ ਮੱਦੇਨਜ਼ਰ ਰੱਖਦੇ ਹੋਏ ਕੁਝ ਹਿੰਦੂ ਨੇਤਾ ਉਹਦਾ ਕਟਾਕਸ਼ ਕਰਦਿਆਂ ਉਹਨਾਂ ਨੇ ਕੁਝ ਅਪਸ਼ਬਦ ਇਦਾਂ ਦੇ ਬੋਲੇ ਕਿ ਨਿਹੰਗ ਸਿੰਘ ਜਥੇਬੰਦੀਆਂ ਨੂੰ ਉਹ ਗੱਲ ਚੁਭੀ। ਤਾਂ ਉਸ ਗੱਲ ਨੂੰ ਲੈ ਕੇ ਕੁਲਦੀਪ ਸਿੰਘ nihang singh ਨੇ ludhiana ਦੇ ਕਮਿਸ਼ਨਰ ਨੂੰ ਇੱਕ ਰਿਟਨ 'ਚ ਕੰਪਲੇਂਟ ਵੀ ਦਿੱਤੀ। ਤਾਂ ਕੀ ਕੰਪਲੇਂਟ ਸੀ, ਉਹ ਕੀ ਕਾਰਨ ਸੀ, ਸਾਰੀ ਗੱਲਬਾਤ ਕਰਾਂਗੇ। ਕੁਲਦੀਪ ਸਿੰਘ nihang singh ਸਾਡੇ ਨਾਲ ਨੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਤੁਸੀਂ ਸੋਮਵਾਰ ਨੂੰ ਕੰਪਲੇਂਟ ਦਿੱਤੀ ਹੈ, ਕੁਝ ਹਿੰਦੂ shiv sena ਦੇ ਨੇਤਾ ਸੀਗੇ, ਉਹ ਕਿਹੜੀ ਕੰਪਲੇਂਟ ਸੀਗੀ?
ਸਰ, ਕੁਛ shiv sena ਵਾਲੇ, ਕੁਛ ਹੀ ਕਹੂੰਗਾ ਮੈਂ, ਜ਼ਿਆਦਾ ਨਹੀਂ ਕਹਿੰਦਾ, ਕੁਛ ਸ਼ਿਵ ਸੈਨਾ ਤਿੰਨ ਚਾਰ ਜਾਣੇ ਸੀਗੇ ਜਿਨ੍ਹਾਂ ਨੇ, ਚਲੋ ਜਿਹਨੇ ਜਾਗੋ ਕੱਢੀ ਕੱਢ ਲਈ, ਉਹਨੂੰ ਇਹ ਮੰਨਦੇ ਆ ਵੀ ਕੱਢ ਲਈ, ਉਹਨਾਂ ਬਾਰੇ ਬੋਲੋ। ਉਹਨਾਂ ਨੇ ਕੁਛ ਸਾਡੀਆਂ ਧੀਆਂ ਭੈਣਾਂ, ਸਾਡੀਆਂ ਬੱਚੀਆਂ, ਸਾਡੀਆਂ ਮਾਵਾਂ ਨੂੰ ਗਲਤ ਲਫ਼ਜ਼ ਬੋਲੇ ਹੈਗੇ ਆ।
ਉਹਨਾਂ ਨੇ ਇੱਕੋ ਹੀ ਤਰਾਜੂ ਦੇ ਨਾਲ ਸਾਰੇ ਤੋਲਤੇ।
ਸਾਰੇ ਤੌਰ ਤੇ ਉਹ ਇੱਕ ਤਰਾਜੂ ਦੇ ਨਾਲ ਸਾਰੇ ਤੋਲਣ ਦਾ ਉਹਨਾਂ ਦਾ ਮਤਲਬ ਹੀ ਨਹੀਂ ਸੀਗਾ।
ਹੂੰ
ਉਹਨਾਂ ਨੂੰ ਜਿਨ੍ਹਾਂ ਤੇ ਕੀਤੀ ਸੀ ਉਹਨਾਂ ਤੇ ਕਾਰਵਾਈ ਕਰਵਾਉਂਦੇ, ਉਹਨਾਂ ਦੇ ਐਪਲੀਕੇਸ਼ਨ ਦੇ ਅਫਸਰ ਲੋਕ ਬੈਠੇ ਆਪਣੇ ਸਾਰੇ ਬੈਠੇ ਆ।
ਹੂੰ ਹੂੰ ਹੂੰ
ਸਾਨੂੰ ਉਹ ਗੱਲ ਜਚੀ ਨਹੀਂ ਹੈਗੀ ਜੀ। ਅਸੀਂ ਫਿਰ ਸਾਰੀ ਨਿਹੰਗ ਸਿੰਘ ਫੌਜ, ਸਾਡਾ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਚੌਂਤੇ ਵਾਲੇ ਤੇ ਹੋਰ ਵੀ ਜਥੇਬੰਦੀਆਂ ਸਾਰਿਆਂ ਨੇ ਅਸੀਂ ਸਲਾਹ ਕਰਕੇ ਫਿਰ ਉਹ ਕਹਿੰਦੇ ਬਾਬਾ ਜੀ ਤੁਸੀਂ ਲੁਧਿਆਣੇ 'ਚ ਰਹਿੰਦੇ ਆ, ਤੁਸੀਂ ਆਪ ਅੱਗੇ ਹੋ ਕੇ ਕੰਮ ਕਰੋ ਜੀ।
ਹੂੰ ਠੀਕ ਹੈ।
ਅਸੀਂ ਫਿਰ ਉਸ ਵਾਸਤੇ ਫਿਰ ਇਹ ਐਪਲੀਕੇਸ਼ਨ ਲਿਖੀ, ਇੱਕ ਆਪਣੇ ਅਫਸਰਾਂ ਨੂੰ ਦਿੱਤੀ ਵੀ ਅਫਸਰਾਂ ਨੂੰ ਅਸੀਂ ਕਿਹਾ ਵੀ ਸਰ ਜੀ ਕੁਛ ਚਾਰ ਕੁ shiv sena ਵਾਲੇ ਸਾਡੇ ਬੰਦੇ ਜਿਹੜੇ ਹੈਗੇ ਆ, ਰੱਬ ਦੇ ਰੂਪ ਆ, ਰੱਬ ਦੇ ਰੂਪ ਹੀ ਕਹਾਂਗੇ, ਇਨਸਾਨ ਇੱਕ ਰੱਬ ਦਾ ਰੂਪ ਹੁੰਦਾ, ਆਤਮਾ ਜਿਹੜੀ ਆਤਮਾ ਪਰਮਾਤਮਾ ਹੁੰਦਾ, ਰੂਹਾਂ ਵਸਦੀਆਂ ਨੇ।
ਹੂੰ ਜੀ ਜੀ ਸਾਰੇ ਜੀ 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 ਜੀ
ਉਹ ਰੱਬ ਦੇ ਰੂਪਾਂ ਨੇ ਕੀ ਕੀਤਾ ਬੰਦਿਆਂ ਨੇ, ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ।
ਹੂੰ
ਗਾਲਾਂ ਜੀ ਕੀ ਕੱਢੀਆਂ? ਕਹਿੰਦੇ ਵੀ ਜੇ ਤੁਸੀਂ ਕਹਿੰਦਾ ਜਾਗੋ ਕੱਢਾਂਗੇ, ਸਾਡੀਆਂ ਜਿਹੜੀਆਂ ਜਾਗੋ ਤੁਸੀਂ ਕੱਢਦੇ ਤੁਹਾਡੇ ਘਰੇ ਲੈ ਕੇ ਜਾਵਾਂਗੇ, ਸਿੱਖਾਂ ਦੇ ਘਰੇ। ਜਿਹੜੇ ਸਿੱਖ ਆ ਤੁਹਾਨੂੰ ਪਤਾ ਉਹ ਹਰ ਇੱਕ ਧਰਮ ਦੇ ਵਿੱਚ ਆ, ਸਾਡੇ ਮਾਨਯੋਗ ਜੱਜ ਸਾਹਿਬ ਵੀ ਹੈਗੇ ਆ ਸਿੱਖ, ਸਾਡੇ ਅਫਸਰ ਲੋਕ ਮੁਲਾਜ਼ਮ ਵੀ ਸਿੱਖ ਨੇ, ਤੇ ਸਾਡੇ ਜਿਹੜੇ ਬਾਰਡਰਾਂ ਦੇ ਉੱਤੇ ਮਿਲਟਰੀ ਵਾਲੇ ਆ ਉਹਨਾਂ ਵਿੱਚ ਵੀ ਸਿੱਖ ਨੇ, ਸਾਡੇ ਵਕੀਲ ਵੀ ਬਹੁਤ ਤਕੜੇ ਤਕੜੇ ਸਿੱਖ ਨੇ।
ਹੂੰ ਸਿੱਖ ਨੇ, ਉਹ ਵੀ ਸਿੱਖ ਨੇ ਜੀ।
ਉਹਨੂੰ ਸਾਰਿਆਂ ਨੂੰ ਟਾਰਗੇਟ ਕੀਤਾ ਉਹਨਾਂ ਨੇ।
ਹੂੰ
ਕਿਉਂ ਟਾਰਗੇਟ ਕੀਤਾ? ਕਹਿੰਦੇ ਵੀ ਅਸੀਂ ਸਾਡੇ ਮੁੰਡੇ ਜਿਹੜੇ ਕੁਆਰੇ ਆ ਤੇ ਜਿਨ੍ਹਾਂ ਦੀਆਂ ਸਿੱਖਾਂ ਦੀਆਂ ਕੁੜੀਆਂ ਅਸੀਂ ਵਿਆਹੁਣ ਨੂੰ ਤਿਆਰ ਆ। ਇਹ ਗੱਲ ਕਿੱਥੇ ਜਾਂਦੀ ਹੈ?
ਹੂੰ
ਜੇ ਤੁਹਾਡੇ ਨਾਲ ਚਲੋ ਇੱਕ ਗੁਰੂ ਮਹਾਰਾਜ ਨੇ ਕੀਤਾ, ਇੱਕ ਐਕਸੀਡੈਂਟ ਹੋ ਗਿਆ ਆਪਣਾ, ਉਹਨਾਂ ਤੇ ਕਾਰਵਾਈ ਕੀਤੀ ਨਿਹੰਗਾਂ ਸਿੰਘਾਂ ਨੇ, ਫੌਜਾਂ ਨੇ ਕੀਤੀ। ਅਸੀਂ ਉਹ ਨਿਹੰਗ ਸਿੰਘ ਚਲੋ ਕਹਿੰਦੇ ਵੀ ਨਿਹੰਗ ਸਿੰਘ ਸੀਗੇ, ਪਰ ਉਹ
ਬਾਬਾ ਜੀ, ਸ਼ੁਰੂਆਤ ਕਿੱਥੋਂ ਹੋਈ ਹੈ ਨਾ ਇਸ ਗੱਲ ਦੀ? ਦੇਖੋ, ਕਿਸੇ ਨਿਹੱਥੇ ਤੇ ਵਾਰ ਹੋ ਗਿਆ ਬਾਣਿਆਂ ਵਾਲਿਆਂ ਵੱਲੋਂ ਔਰ ਉਹਨਾਂ ਨੇ ਜਾਗੋ ਵੀ ਕੱਢਤੀ। ਕੀ ਲੱਗਦਾ ਸੀ ਕਿ ਮਹਾਰਾਜ ਜੀ ਦੇ ਹੁਕਮ ਇਹੀ ਕਹਿੰਦੇ ਆ ਕਿ ਕਿਸੇ ਨਿਹੱਥੇ ਤੇ ਪਹਿਲਾਂ ਵਾਰ ਕੀਤਾ, ਉਸ ਤੋਂ ਬਾਅਦ ਜਾਗੋ ਵੀ ਕੱਢ ਦਿੱਤੀ? ਇਹ ਕਿੱਥੋਂ ਦੀ ਸ਼ੋਭਾ ਹੈ? ਇਹ ਕਿੱਥੋਂ ਦੇ ਗੁਰੂ ਨੇ ਕਿੱਥੇ ਕਿਹਾ ਹੈ ਕਿ ਕਿਸੇ ਤੇ ਵਾਰ ਹੋਇਆ ਹੋਵੇ, ਆਪਣੇ ਸਮਾਜ ਦਾ ਬੰਦਾ ਫੱਟੜ ਹੋ ਗਿਆ, ਪਰ ਤੁਸੀਂ ਜਾਗੋ ਕੱਢ ਰਹੇ ਹੋ?
ਨਹੀਂ। ਵੈਸੇ ਦੇਖੋ ਜੀ, ਜੇ ਕੋਈ ਮਾੜਾ ਮੂੰਹ ਦੇ ਵਿੱਚੋਂ ਬੋਲੂਗਾ, ਉਹ ਅਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ ਕਿ ਜੋ ਜੇ ਕੋਈ ਮਾੜਾ ਮੂੰਹ ਦੇ ਵਿੱਚੋਂ ਬੋਲੂਗਾ ਅਗਲਾ ਤਾਂ ਕਹੂਗਾ ਹੀ ਜੀ, ਕਹੂਗਾ ਨਹੀਂ ਕਹੂਗਾ।
ਹੂੰ ਹੂੰ
ਜੇ ਤੁਸੀਂ ਹੁਣ ਪੱਤਰਕਾਰ ਹੋ, ਤੁਸੀਂ ਮੇਰੇ ਤੋਂ ਮੈਨੂੰ ਤੁਹਾਨੂੰ ਗਲਤ ਬੋਲੂਗਾ, ਤੁਸੀਂ ਗੱਲ ਚੁੱਕ ਕੇ ਮੇਰੇ ਮੂੰਹ ਤੇ ਮਾਰੋਗੇ ਆਹੀ ਵੀ ਤੂੰ ਬਾਬਾ ਗਲਤ ਬੋਲਦਾ।
ਹੂੰ
ਗਲਤ ਆ ਤਾਂ ਸਹੀ ਆ। ਉਹ ਜੇ ਉਹਨਾਂ ਨੇ ਲਫ਼ਜ਼ ਗਲਤ ਲਫ਼ਜ਼ ਕੱਢੇ ਆ ਤੇ ਤਾਂ ਹੀ ਹੋਇਆ ਇਹ।
ਬਾਬਾ ਜੀ, ਜਿਸ ਦਿਨ ਤੁਸੀਂ ਐਪਲੀਕੇਸ਼ਨ ਦੇਣ ਗਏ ਸੀ, ਸ਼ਾਇਦ ਉਸੇ ਸੇਮ ਡੇ ਪੁਲਿਸ ਵੱਲੋਂ ਕੁਝ shiv sena ਦੇ ਕਾਰਜਕਰਤਾ ਤੇ ਕੁਝ shiv sena ਦੇ ਨੇਤਾ ਤੇ ਕਾਰਵਾਈ ਵੀ ਕੀਤੀ ਗਈ ਸੀਗੀ। ਉਹਨਾਂ ਬਾਰੇ ਕੀ ਕਹਿੰਦੇ ਹੋ? ਜਿਹੜੇ ਚੰਦ ਨੇ, ਕੁਛਾਂ ਦੇ ਕਿਸੇ ਚੀਜ਼ ਦਾ ਪਰਚਾ ਹੋਇਆ, ਕਿਸੇ ਦੇ ਕੁਛ ਚੀਜ਼ ਦਾ ਪਰਚਾ ਹੋਇਆ। ਚਲੋ ਆਪਾਂ ਪਰਚੇ ਦਾ ਜ਼ਿਕਰ ਨਹੀਂ ਕਰਾਂਗੇ, ਪਰ ਪਰਚਾ ਬਹੁਤ ਸੰਗੀਨ ਹੋਇਆ, ਹਿੰਦੂ shiv sena ਵਾਲਿਆਂ ਤੇ ਹੀ ਹੋਇਆ। ਉਹ ਕਿਵੇਂ ਦੇਖਦੇ ਹੋ ਤੁਸੀਂ?
ਜੇ ਯਾਰ ਆਪਾਂ ਕੋਈ ਵੀ ਗਲਤ ਕੰਮ ਕਰਾਂ, ਮੈਂ ਕਾਨੂੰਨ ਤੋਂ ਦਾਇਰੇ 'ਚ ਰਹਿ ਕੇ ਨਾ ਕੰਮ ਕਰਾਂਗੇ, ਆਪਾਂ ਚੋਕਾ ਗਲਤ ਕੰਮ ਕਰਾਂਗੇ ਤੇ ਪਰਚਾ ਮੇਰੇ ਤੇ ਵੀ ਹੋ ਸਕਦਾ। ਮੈਂ ਨਹੀਂ ਕਹਿੰਦਾ ਮੇਰੇ ਤੇ ਵੀ ਹੋ ਸਕਦਾ। ਜੇ ਉਹਨਾਂ ਨੇ ਗਲਤ ਕੰਮ ਕੀਤੇ ਆ ਜਾਂ ਕਿਸੇ ਨੂੰ ਗਲਤ ਲਫ਼ਜ਼ ਬੋਲੇ ਆ ਜਾਂ ਕੁਛ ਗੱਲਬਾਤ ਕੀਤੀ ਆ, ਤਾਂ ਹੀ ਸਰਕਾਰ ਨੇ ਉਹਨਾਂ ਤੇ ਪਰਚਾ ਕੀਤਾ। ਅਸੀਂ ਨਹੀਂ ਕਹਿੰਦੇ ਸਰਕਾਰ ਨੇ ਕੀਤਾ।
ਜੀ ਬਾਬਾ ਜੀ, ਇੱਕ ਗੱਲ ਹੁਣ ਮੈਂ ਥੋੜਾ ਤਿੱਖਾ ਮੋੜ ਲੈਣ ਲੱਗਿਆ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ। ਤੁਸੀਂ ਬਾਣੇ ਦੇ ਵਿੱਚੋਂ ਬਹੁਤ ਸੁਲਝੇ ਹੋਏ ਹੋ, ਲੋਕ ਤੁਹਾਨੂੰ ਜਾਣਦੇ ਆ, ਤੁਸੀਂ ਇੱਕ ਚਿਹਰਾ ਹੋ ਲੁਧਿਆਣੇ ਸ਼ਹਿਰ ਦੇ ਕਿ ਸਾਰੇ ਪੰਜਾਬ 'ਚ ਤੁਹਾਨੂੰ ਜਾਣਦੇ ਨੇ। ਇੱਕ ਗੱਲ ਦੱਸੋ, ਇਹ ਤਕਰਾਰਬਾਜ਼ੀਆਂ ਕਿੱਥੋਂ ਸ਼ੁਰੂ ਹੋਈਆਂ? ਗੱਲ ਤਾਂ ਸਾਰੀ ਤਕਰਾਰਬਾਜ਼ੀ ਦੀ ਹੈ। ਹਿੰਦੂ ਕਹਿੰਦੇ ਸਿੰਘ ਹੈ ਜੇ, ਸਿੰਘ ਕਹਿੰਦੇ ਹਿੰਦੂ ਇਹ ਜੇ, ਪਰ ਸਾਰੇ ਹਿੰਦੂ ਨਹੀਂ, ਕੁਝ ਕੁ ਜਿਹੜੇ ਆਗੂ ਜੈਚੰਦ ਬਣੇ ਫਿਰਦੇ, ਅੱਗੇ ਜਾ ਕੇ ਬਿਆਨਬਾਜ਼ੀਆਂ ਕਰਦੇ ਆ, ਫਿਰ ਉਹਨਾਂ ਤੇ ਜਦੋਂ ਭਾਣਾ ਵਾਪਰ ਜਾਂਦਾ, ਫਿਰ ਉਹ ਦੂਸਰੇ ਐਂਟੀ ਪਾਰਟੀ ਮਾੜੀ। ਤੁਸੀਂ ਇਹ ਦੇਖੋ, ਤਕਰਾਰਬਾਜ਼ੀ ਕਿੱਥੋਂ ਸ਼ੁਰੂ ਹੋਈ ਹੈ? ਇਹ ਤਕਰਾਰਬਾਜ਼ੀ ਅੱਗੇ ਵੀ ਇਦਾਂ ਹੀ ਚੱਲਦੀ ਰਹਿਣੀ ਹੈ ਕਿ ਇਹ ਕਿਹੜੀ ਗੱਲ ਦੀ ਖੁੰਦਕ ਜਿਹੜੀ ਮੋੜ ਫੜ ਕੇ ਬੈਠ ਗਈ, ਜਿਹੜੀ ਕਤਲੇਆਮ ਤੱਕ ਗੱਲ ਪਹੁੰਚ ਗਈ?
ਮੈਂ ਉਹੀ ਤਾਂ ਕਹਿਣਾ, ਜਿਵੇਂ ਆਪਣੀ ਜੀਭ ਜਿਹੜੀ ਹੈਗੀ ਆ, ਇਹ ਜੀਭ ਜਿਹੜੀ ਆਪਣੀ, ਇਹ ਜੇ ਆਪਾਂ ਕੌੜੇ ਲਫ਼ਜ਼ ਬੋਲਾਂਗੇ ਤੇ ਆਪਾਂ ਨੂੰ ਕੌੜਾ ਪਾਣੀ ਮਿਲੂਗਾ, ਤੇ ਜੇ ਆਪਾਂ ਮਿੱਠੇ ਲਫ਼ਜ਼ ਬੋਲਾਂਗੇ, ਹੁਣ ਤੈਨੂੰ ਮੈਂ ਵੀਰ ਜੀ ਕਹਿ ਕੇ ਬੁਲਾਉਂਗਾ, ਖੂਹ ਹੁੰਦਾ ਨਾ, ਖੂਹ ਦੇ ਵਿੱਚ ਆਵਾਜ਼ ਮਾਰੀਏ ਓਏ, ਤੇ ਉਹਦੇ ਵਿੱਚ ਓਏ ਦੀ ਆਵਾਜ਼ ਨਿਕਲੂ। ਜੀ ਉਹਨੂੰ ਕਹਾਂਗੇ ਜੀ, ਤੇ ਉਹਦੇ ਵਿੱਚ ਜੀ ਦੀ ਆਵਾਜ਼ ਆਊਗੀ। ਇਹ ਆਪਣਾ ਜਿਹੜਾ ਪੂਰਾ ਵਰਲਡ।
ਨਹੀਂ ਨਹੀਂ, ਜਿਹੜੀ ਤਕਰਾਰਬਾਜ਼ੀ ਹੈ, ਧਰਮ ਨੂੰ ਲੈ ਕੇ ਹੈ, ਮਜ਼ਹਬ ਨੂੰ ਲੈ ਕੇ ਹੈ, ਕਿ ਬੰਦਿਆਂ ਨੂੰ ਲੈ ਕੇ ਹੈ, ਕਿ ਆਪਸੀ ਰੰਜਿਸ਼ ਨੂੰ ਲੈ ਕੇ ਹੈ?
ਇਹ ਕੁਛ ਜਿਹੜੇ ਲੋਕ ਆ, ਜਿਹੜੀ ਆਪਾਂ ਤੁਹਾਨੂੰ ਦਸਵੀਂ ਤੇ ਜਵਾਬ ਦੇਣ ਲੱਗਿਆ ਵੀ ਜਿਹੜੇ ਕੁਛ ਲੋਕ ਆਪਾਂ ਗਲਤ ਬੋਲਦੇ ਆ, ਲਫ਼ਜ਼ ਗਲਤ ਬੋਲਦੇ ਆ, ਉਹਦੇ ਕਰਕੇ ਹੋ ਰਹੀ ਆ।
ਹੂੰ ਹੂੰ
ਵੀ ਜੇ ਆਪਾਂ ਲਫ਼ਜ਼ ਨਾ ਕਿਸੇ ਨੂੰ ਮਾੜਾ ਕਹੀਏ, ਨਾ ਕਿਸੇ ਨੂੰ ਵੀ ਗਲਤ ਮੋੜੀਏ, ਤੇ ਕਿੱਦਾਂ ਆਪਣਾ ਕੋਈ ਹੋ ਜਾਊਗਾ?
ਜੀ
ਤੇ ਉਹੀ ਮੈਂ ਕਹਿੰਦਾ ਵੀ ਇਹਨਾਂ ਨੂੰ ਵੀਰਾਂ ਨੂੰ, ਜੋ ਕੁਛ ਲੋਕ ਜਿਹੜੇ shiv sena ਮੇਰੇ ਵੀਰ ਹੈਗੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਬਾਈਆਂ ਨੂੰ ਵੀ ਤੁਸੀਂ ਗਲਤ ਲਫ਼ਜ਼ ਨਾ ਬੋਲੋ, ਇਦਾਂ ਦਾ ਨਾ ਕੁਛ ਹੋਵੇ, ਇਦਾਂ ਦਾ ਵੱਢ ਵਢਈਆ ਨਾ ਹੋਵੇ।
ਜੀ ਜੀ। ਕੁਝ ਲੋਕ ਇਹ ਕਹਿੰਦੇ, ਮੈਂ ਤੁਹਾਡੀ ਗੱਲ ਨੂੰ ਵਿੱਚ ਟੋਕ ਰਿਹਾ, ਕੁਝ ਲੋਕ ਇਹ ਵੀ ਕਹਿੰਦੇ ਆ ਕਿ ਅਸੀਂ ਖਾਲਿਸਤਾਨ ਦੇ ਖਿਲਾਫ ਬੋਲਦੇ ਆ ਤਾਂ ਨਿਹੰਗਾਂ ਨੂੰ ਮਾੜਾ ਲੱਗਦਾ, ਕੀ ਉਹ ਖਾਲਿਸਤਾਨ ਦੇ ਸਮਰਥਕ ਨੇ?
ਹੁਣ ਖਾਲਿਸਤਾਨ ਕਾਹਦੇ ਵਾਸਤੇ? ਖਾਲਿਸਤਾਨ ਸਾਨੂੰ ਕਾਹਦਾ ਖਾਲਿਸਤਾਨ ਚਾਹੀਦਾ? ਅਸੀਂ ਤਾਂ ਖੁਦ ਖਾਲਸੇ ਆ, ਖਾਲਿਸਤਾਨ ਆ ਸਾਡਾ।
ਹਾਂ
ਖਾਲਿਸਤਾਨ ਖਾਸ ਉਹਨੂੰ ਕਿਹਾ ਜਾਂਦਾ ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਰੱਖੇ, ਧੀਆਂ ਭੈਣਾਂ ਦੀ ਰਾਖੀ ਰੱਖੇ, ਜਿਹੜਾ ਭੁੱਖਾ ਗਰੀਬ ਮਰਦਾ ਉਹਦੀ ਭੁੱਖੇ ਦਾ ਢਿੱਡ ਭਰੇ, ਜਾਂ ਏਦਾਂ ਇਹਨੂੰ ਕਹਿੰਦੇ ਖਾਲਿਸਤਾਨ।
ਜੀ।
ਮੈਂ ਤਾਂ ਪਤਾ ਨਹੀਂ ਕਿਹੜਾ ਖਾਲਿਸਤਾਨ ਮੰਗਣ ਡਿਆ।
ਨਹੀਂ, ਉਹਨਾਂ ਨੂੰ ਇਹਨਾਂ ਨੂੰ ਇਹ ਲੱਗਦਾ ਕਿ ਟੈਰਰਿਜ਼ਮ, ਖਾਲਿਸਤਾਨ ਯਾਨੀ ਕਿ ਟੈਰਰਿਜ਼ਮ।
ਟੈਰਰਿਜ਼ਮ ਮੰਨਦੇ, ਉਹ ਮੰਨਦੇ ਆ ਨਾ, ਅਸੀਂ ਨਹੀਂ ਨਾ ਮੰਨਦੇ। ਉਹ ਹੁਣ ਉਹਦਾ ਕਹਿੰਦੇ ਹਿੰਦੂ ਰਾਸ਼ਟਰ ਵੀ ਮੰਗਦੇ ਆ।
ਹੂੰ
ਹਿੰਦੂ ਰਾਸ਼ਟਰ ਹੈ ਕਿਤੇ ਮੰਗਣ ਵਾਸਤੇ? ਤੇ ਹੁਣ ਸਾਡਾ ਭਾਰਤ ਦੇਸ਼ ਹੈ, ਭਾਰਤ ਦੇਸ਼ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਆਪਣੇ ਵਾਸੀ ਆ ਲੋਕ, ਹੈ ਨਾ ਵਾਸੀ ਲੋਕ ਤਰ੍ਹਾਂ ਤਰ੍ਹਾਂ ਦੇ, ਤੇ ਹੁਣ ਸਾਰੇ ਭਾਰਤ ਦਾ ਹਿੰਦੂ ਰਾਸ਼ਟਰ ਮੰਗਣਗੇ?
ਜੀ ਹੂੰ ਜੀ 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 ਬਿਲਕੁਲ। ਅੱਛਾ, ਤੁਹਾਡੇ ਤੋਂ ਮੈਂ ਇੱਕ ਸਵਾਲ ਪੁੱਛਦਾ ਕਿ ਤੁਹਾਨੂੰ ਲੱਗਦਾ ਹੈ ਵੀ ਖਾਲਿਸਤਾਨ ਬਣਨਾ ਚਾਹੀਦਾ?
ਮੈਂ ਤਾਂ ਕਹਿੰਦਾ ਯਾਰ ਖਾਲਿਸਤਾਨ ਬਣੇ, ਪਰ ਬਣੇ ਉਹ ਬਣੇ ਜਿਹੜਾ ਪੂਰੇ ਵਰਲਡ ਨੂੰ ਆਪਣੀ ਗੋਦੀ 'ਚ ਰੱਖੇ।
ਉਹ ਖਾਲਿਸਤਾਨ ਚਾਹੀਦਾ ਸਾਨੂੰ, ਉਹ ਖਾਲਿਸਤਾਨ ਨਹੀਂ ਚਾਹੀਦਾ ਜਿਹੜਾ ਸਾਡੀਆਂ ਧੀਆਂ ਭੈਣਾਂ ਨੂੰ ਮਾਰੇ, ਸਾਡੇ ਗਲਤ ਲਫ਼ਜ਼ ਬੋਲੇ, ਸਾਡੇ ਉੱਤੇ ਜ਼ੁਲਮ ਹੋਵੇ।
ਜੀ ਜੀ
ਸਾਡੀ ਜਿਹੜੀ ਪ੍ਰਜਾ ਹੈਗੀ ਆ, ਰਾਜੇ ਦੀ ਪ੍ਰਜਾ ਜਿਹਨੂੰ ਗਿਣਿਆ ਜਾਂਦਾ, ਉਹ ਖੁਸ਼ੀ ਹੋਣੀ ਚਾਹੀਦੀ ਆ, ਖੁਸ਼ ਰਹਿਣੀ ਚਾਹੀਦੀ ਆ, ਵਧੀਆ ਰਹਿਣੀ ਚਾਹੀਦੀ ਆ। ਉਹਦੇ ਵਿੱਚ ਖਾਲਿਸਤਾਨ ਉਹਨੂੰ ਕਿਹਾ ਜਾਂਦਾ।
ਜੀ
ਤੇ ਜੇ ਹੁਣ ਆਪਣਾ ਰਾਜਾ ਹੀ ਐਦਾਂ ਦਾ ਹੋਊਗਾ, ਮਾਰੂ ਖੋਰੂ, ਤੇ ਉਹ ਕਾਹਦਾ ਖਾਲਿਸਤਾਨ ਹੋਊਗਾ?
ਹੂੰ ਜੀ। ਪਰ ਬਾਬਾ ਜੀ, ਕੁਝ ਸਵਾਲ ਲੋਕਾਂ ਦੇ ਹਵਾਲੇ ਤੋਂ ਇਹ ਗੱਲ ਵੀ ਨਿਕਲ ਕੇ ਆਉਂਦੀਆਂ ਨੇ ਕਿ ਕਿੱਥੇ ਕਿਸੇ ਟਾਈਮ ਨਾ ਮੇਰੇ ਫਾਦਰ ਸਾਹਿਬ ਟਰੱਕ ਚਲਾਉਂਦੇ ਸੀ, ਤਾਂ ਪੁਰਾਣੇ ਸਮੇਂ ਦੀ ਗੱਲ ਹੈ, ਤਾਂ ਜਦੋਂ ਸਰਦਾਰ ਡਰਾਈਵਰ ਉਤਰਦਾ ਸੀ ਨਾ ਢਾਬਿਆਂ ਤੇ ਰਾਜਸਥਾਨ ਜਾਂ ਦਿੱਲੀ ਜਾਂ ਯੂਪੀ ਵਾਲੇ ਸ਼ਹਿਰਾਂ 'ਚ, ਤਾਂ ਬੰਦੇ ਜਿਹੜੇ ਸੀਗੇ ਉਹ ਮੰਜਾ ਛੱਡ ਕੇ ਥੱਲੇ ਬਹਿ ਜਾਂਦੇ ਸੀ ਕਿ ਸਿੰਘ ਸਰਦਾਰ ਆ ਗਏ, ਜੀਰੇ ਵਾਲੇ ਸਰਦਾਰ ਆ ਗਏ।
ਸਿੰਘ ਸਰਦਾਰ। ਹਾਂਜੀ,
ਅੱਜ ਕੀ ਹੁੰਦਾ ਹੈ? ਅੱਜ ਸਰਦਾਰ ਦੇਖ ਕੇ, nihang singh ਦਾ ਬਾਣਾ ਪਾਏ ਲੋਕ ਦੇਖ ਕੇ ਡਰ ਜਾਂਦੇ ਨੇ।
ਕੁਛ ਭੇਡਾਂ, ਕਾਲੀਆਂ ਭੇਡਾਂ ਸਿੱਖਾਂ ਦੇ ਵਿੱਚ ਵੜ ਗਈਆਂ, ਕਾਲੀਆਂ ਭੇਡਾਂ ਸ਼ਿਵ ਸੈਨਾ ਵਾਲਿਆਂ ਦੇ ਵਿੱਚ ਵੀ ਆ, ਹਿੰਦੂ ਧਰਮ ਵਿੱਚ ਵੀ ਆ, ਆਪਾਂ ਕ੍ਰਿਸਚਨ ਭਾਈ ਕਹੀਏ ਉਹਨਾਂ ਵਿੱਚ ਵੀ ਕਾਲੀਆਂ ਭੇਡਾਂ ਨੇ, ਹਰ ਇੱਕ ਧਰਮ ਦੇ ਵਿੱਚ ਕਾਲੀਆਂ ਭੇਡਾਂ।
ਹਾਂ
ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਕੁਛ ਲੋਕ ਜਿਹੜੀਆਂ ਕਾਲੀਆਂ ਭੇਡਾਂ ਉਹ ਨੁਕਸਾਨ ਪਹੁੰਚਾ ਰਹੀਆਂ ਆਪਾਂ ਨੂੰ।
ਜੀ
ਤੇ ਆਪਣੇ ਵਿੱਚ ਹੁਣ ਜਿਹੜਾ ਐਕਸੀਡੈਂਟ ਹੋਇਆ, ਚੱਲ ਆਪਾਂ ਮੰਨਦੇ ਐਕਸੀਡੈਂਟ, ਉਹ ਸਾਨੂੰ ਨਹੀਂ ਪਤਾ ਕੌਣ nihang singh ਸੀ ਕੌਣ ਨਹੀਂ ਸੀ, ਚੱਲ ਜੋ ਵੀ ਸੀਗੇ ਉਹਨਾਂ ਨੇ ਕਾਂਡ ਕੀਤਾ, ਐਕਸੀਡੈਂਟ ਹੋਇਆ, ਉਹਦੇ ਬੰਦੇ ਦੇ ਉੱਤੇ ਨੱਤਿਆ ਹਾਰ ਤੇ ਚੱਲ ਵਾਰ ਕਰ ਵੀ ਦਿੱਤਾ, ਪਰ ਸਾਨੂੰ ਨਹੀਂ ਪਤਾ ਕੌਣ ਸੀਗੇ।
ਜੀ ਹੂੰ ਹੂੰ
ਪਰ ਸਾਡੀ ਸਰਕਾਰ ਨੇ ਜੋ ਉਹਨਾਂ ਨੇ ਜ਼ੁਲਮ ਕੀਤਾ, ਸਾਡੀ ਸਰਕਾਰ ਨੇ 4, 5, 6 ਘੰਟਿਆਂ ਦੇ ਵਿੱਚ ਫੜ ਕੇ ਉਹਨਾਂ ਤੇ ਕਾਰਵਾਈ ਕੀਤੀ, ਪਰਚਾ ਕੀਤਾ।
ਅੱਛਾ ਬਾਬਾ ਜੀ, ਤੁਸੀਂ ਨਹੀਂ ਜਾਣਦੇ, ਇੱਕ as a human nature, human ਹੋਣ ਦੇ ਨਾਤੇ, ਸਮਾਜ ਦਾ ਇੱਕ ਬੰਦਾ ਹੋਣ ਦੇ ਨਾਤੇ, ਭਾਈਚਾਰਾ ਹੋਣ ਦੇ ਨਾਤੇ, ਤੁਸੀਂ ਪਤਾ ਲੈਣ ਗਏ ਸੀ ਉਹਨਾਂ ਦਾ ਜਿਨ੍ਹਾਂ ਤੇ ਹਮਲਾ ਹੋਇਆ?
ਯਾਰ ਜੇ ਅਸੀਂ ਜਾਂਦੇ ਪਤਾ ਲੈਣ, ਉਹਨਾਂ ਨੇ ਸਾਡੇ ਤੋਂ ਉਲਟ ਕਹਿਣਾ ਹੈਗਾ ਵੀ nihang singh ਸਾਨੂੰ ਮਾਰਨ ਵਾਸਤੇ ਆ ਗਏ।
ਔਰ ਕਈ ਲੋਕ ਤਾਂ ਇਹ ਵੀ ਕਹਿੰਦੇ ਆ ਹਿੰਦੂ ਵੀ ਪੂਰੇ ਨਹੀਂ ਪਹੁੰਚੇ ਲੁਧਿਆਣੇ ਦੇ।
ਹੈ ਹੀ ਨਹੀਂ ਯਾਰ। ਦੇਖ ਭਾਜੀ ਪੁੱਤ ਜੀ, ਜਿਹੜੇ ਹਿੰਦੂ ਸਿੱਖ ਆ, ਜਿਹੜੇ ਹਿੰਦੂ ਤੇ ਸਿੱਖ, ਇਹ ਨੌ ਮਾਸ ਦਾ ਰਿਸ਼ਤਾ, ਉਹਨਾਂ ਦੇ ਨਾਲ ਹੈ ਹੀ ਨਹੀਂ ਕੋਈ।
ਹੂੰ
ਹੁਣ ਜਦੋਂ ਜੇ ਐਡਾ ਵੱਡਾ ਕਾਂਡ ਹੋਇਆ ਹੁੰਦਾ, ਕਾਂਡ ਹੋਇਆ ਐਡਾ ਵੱਡਾ, ludhiana ਪੂਰਾ ਬੰਦ ਹੋ ਜਾਣਾ ਚਾਹੀਦਾ ਸੀਗਾ, ਬੰਦ ਹੋ ਜਾਂਦਾ ਆ ਜੇ ਇਦਾਂ ਦਾ ਵੱਡਾ ਕਾਂਡ ਹੋਇਆ ਹੋਵੇ, ਐਡੇ ਵੱਡੇ ਰਾਸ਼ਟਰ।
ਹੂੰ ਹੂੰ ludhiana ਬੰਦ ਹੋ ਗਿਆ। ਹੂੰ ਤੇ ਕੀ ਕੀ ਕਿਹੜੀ ਗੱਲ ਪਿੱਛੇ ਇਸ਼ਾਰਾ ਕਰਦੀ ਪਈ ludhiana ਬੰਦ ਨਹੀਂ ਹੋਏ, ਇਸ਼ਾਰਾ ਕਿੱਧਰ ਨੂੰ ਹੈ?
ਇਸ਼ਾਰਾ ਇਹੀ ਆ ਵੀ ਉਹਨਾਂ ਦੇ ਨਾਲ ਕੋਈ ਨਹੀਂ, ਚਾਰ ਕੁ ਜਿਹੜੇ ਮੇਰੇ ਬਾਈ ਸਾਹਿਬ ਸੈਨਾ ਆ ਜਿਹੜੇ, ਹਾਂ ਆੜੀ ਵੀ ਸੀ ਨਹੀਂ ਲੱਗਦਾ ਜੀ ਉਹ ਹੋਰ।
ਆਰਟੀਫਿਸ਼ਲ ਨੇ, ਆਰਟੀਫਿਸ਼ਲ ਨੇ ਉਹ। ਆ ਬਾਬਾ ਜੀ ਨੇ ਕਿਹਾ ਵੀ ਦੇਖੋ, ਹਿੰਦੂ, ਮੁਸਲਿਮ, ਸਿੱਖ, ਈਸਾਈ ਇਹ ਇਦਾਂ ਦੇ ਕਲਰ ਹੈ, ਜਦੋਂ ਇਕੱਠੇ ਹੁੰਦੇ ਉਦੋਂ ਇੰਦਰ ਧਨੁਸ਼ ਬਣਦਾ ਬਾਬਾ ਜੀ, ਬਿਲਕੁਲ ਬਣਦਾ ਕਿ ਨਹੀਂ?
ਹਾਂ,
ਪਰ ਕੁਛ ਦੇਖੀ ਜਾਵੇ ਤਾਂ ਗਵਰਨਰ ਆਇਆ ਉਹਨਾਂ ਦੇ ਪਤਾ ਲੈਣ ਵਾਸਤੇ ਜਿਨ੍ਹਾਂ ਤੇ ਹਮਲਾ ਹੋਇਆ।
ਪਹੁੰਚਿਆ ਨਹੀਂ ਉਹ, ਕਿੱਥੇ ਪਹੁੰਚਿਆ? ਉਹ ਤਾਂ ਉੱਥੇ ਗਿਆ ਹੀ ਨਹੀਂ ਹਸਪੀਟਲ। ਆਇਆ ਜ਼ਰੂਰ ਹੈ, ਮੰਨਦੇ ਹੀ ਸੋਭਾ ਕਰਦੇ ਵੀ ਉਹਦਾ ਪਤਾ ਲੈਣ ਆਇਆ, ਬਹੁਤ ਵਧੀਆ ਅਫਸਰ ਆਇਆ, ਪਰ ਉਹ ਤਾਂ ਪਿੱਛੋਂ ਹੀ ਮੁੜ ਗਿਆ, ਹਸਪਤਾਲ ਹੀ ਨਹੀਂ ਪਹੁੰਚ ਦਿੱਤਾ ਉਹਨੂੰ। ਉਹਨੂੰ ਫਿਰ ਕਾਰਨ ਉਹ ਕਹਿੰਦੇ ਵੀ ਤੁਸੀਂ ਹਸਪੀਟਲ ਆ, ਉਹ ਕਹਿੰਦਾ ਯਾਰ ਤੁਸੀਂ ਇੱਥੇ ਆ ਜਾਓ।
ਕੀ ਕਾਰਨ ਕੀ ਹੋ ਸਕਦਾ ਬਾਬਾ ਜੀ?
ਪਤਾ ਨਹੀਂ ਕਿਹੜੀ ਜਗ੍ਹਾ ਸੀਗੀ, ਮੈਨੂੰ ਨਾਂ ਭੁੱਲ ਗਿਆ ਉਹ ਜਗ੍ਹਾ ਦਾ।
ਜੀ ਜੀ ਜੀ
ਉੱਥੇ ਬੁਲਾਇਆ ਸੀ ਉਹਨਾਂ ਨੇ, ਕਹਿੰਦੇ ਸਰ ਇੱਥੇ ਆ ਜਾਓ ਸਾਰੇ ਵੀ ਆਪਾਂ ਬਹਿ ਕੇ ਮੀਟਿੰਗ ਕਰੀਏ ਕੋਈ, ਪਰ ਇਹਨਾਂ ਨੇ ਕਹਿੰਦੇ ਵੀ ਤੁਸੀਂ ਹਸਪਤਾਲ ਆਓ। ਕਿੱਡੀ ਵੱਡੀ ਗੱਲ ਆ ਯਾਰ।
ਬਾਬਾ ਜੀ, ਮੇਨ ਸਵਾਲ ਤਾਂ ਉੱਠਦਾ ਹੈ ਨਾ, ਚਲੋ ਜੋ ਹੋਇਆ ਸੋ ਹੋ ਗਿਆ, ਰੱਬ ਦਾ ਭਾਣਾ ਵਾਪਰ ਗਿਆ, ਪਰ ਇੱਕ ਗੱਲ ਦੱਸੋ, ਇਹ ਤਕਰਾਰਬਾਜ਼ੀ ਕਦੋਂ ਤੱਕ ਚੱਲਦੀ ਰਹੂਗੀ? ਕਿਹੜੀ ਗੱਲਾਂ ਇਹਨਾਂ ਨੂੰ ਰੋਕ ਸਕਦੀਆਂ ਨੇ? ਕਿਹੜਾ ਸੰਵਿਧਾਨ ਇਹਨਾਂ ਨੂੰ ਰੋਕ ਸਕਦਾ ਕਿ ਆਪਸ 'ਚ ਬੈਠ ਕੇ ਸੰਧੀ ਨਹੀਂ ਕਰ ਸਕਦੇ?
ਇਹ ਸਿਰਫ ਪੁਲਿਸ ਮੁਲਾਜ਼ਮ ਜਿਹੜੇ ਸਾਡੇ ਅਫਸਰ ਲੋਕ ਆ ਵੱਡੇ ਪੜ੍ਹ ਪੜ੍ਹ ਕੇ, ਜਿਹੜੇ ਕਹਿੰਦੇ ਵੀ ਇੱਕ ਕਹਿੰਦੇ ਨਾ ਭਗਤੀ ਕਰਦੇ ਆਪਾਂ ਜੰਗਲਾਂ 'ਚ ਬਹਿ ਕੇ, ਇਹ ਜਿਹੜੀ ਇੱਕ ਪੜ੍ਹਾਈ ਆ, ਜਿਹੜੀ ਪੜ੍ਹਾਈ ਆ ਇੱਕ, ਇਹ ਇੱਕ ਬਹੁਤ ਵੱਡੀ ਭਗਤੀ ਆ, ਇੱਕ ਇਹ ਸਾਧੂ ਸੰਤਾਂ ਦਾ ਰੂਪ ਹੈ ਪੜ੍ਹਾਈ।
ਹੂੰ ਹੂੰ
ਇੱਕ 12-12 13-13 ਸਾਲ ਸਕੂਲ ਦੇ ਵਿੱਚ ਜਾਂਦੇ ਆ, ਪੜ੍ਹਦੇ ਆ, ਭਗਤੀ ਕਰਕੇ ਆ। ਇਹ ਸਾਡੀ ਸਰਕਾਰ ਜਿਹੜੇ ਪੜ੍ਹ ਪੜ੍ਹ ਕੇ ਅਫਸਰ ਬਣੇ ਹੋਏ ਅਫਸਰ, ਉਹੀ ਇਹਨੂੰ ਹੱਥ ਠੱਲ ਪਾ ਸਕਦੇ, ਉਹੀ ਰੋਕ ਸਕਦੇ।
ਅੱਛਾ ਬਾਬਾ ਜੀ, ਤੁਹਾਨੂੰ ਨਾ ਇਹ ਜਿਹੜਾ ਐਪੀਸੋਡ ਹੋਇਆ, ਇਹ ਗੱਲਾਂ ਨੂੰ ਦੇਖ ਕੇ ਬਾਬਾ ਨਜਮੀ ਜੀ ਲਿਖਦੇ ਆ ਕਿ ਮੇਰਾ ਦਿਲ ਸਮੁੰਦਰ ਰਹਿਣ ਨਹੀਂ ਦਿੱਤਾ ਫਾਦਰ ਪੰਡਿਤ ਮੁੱਲਾਂ ਨੇ, ਜਗ ਨੂੰ ਰਲ ਕੇ ਬਹਿਣ ਨਹੀਂ ਦਿੱਤਾ ਇਹਨਾਂ ਫਾਦਰ ਪੰਡਿਤ ਮੁੱਲਾਂ ਨੇ, ਸਾਡੇ ਕੋਲੋਂ ਥੇ ਕਰਵਾਇਆ ਆਪਣਾ ਥੜਾ ਤਾਂ ਢਹਿਣ ਵੀ ਨਹੀਂ ਦਿੱਤਾ ਇਹਨਾਂ ਫਾਦਰ ਪੰਡਿਤ ਮੁੱਲਾਂ ਨੇ।
ਅੱਛਾ,
ਇਹ ਲਾਈਨ ਮੈਨੂੰ ਉਹਨਾਂ ਦੀ ਯਾਦ ਆ ਗਈ ਬਾਬਾ ਨਜਮੀ ਜੀ ਦੀ। ਪਰ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਬਾਬਾ ਜੀ? ਤੁਸੀਂ ਬਾਣਾ ਪਾ ਰੱਖਿਆ, ਬਹੁਤ ਤੁਸੀਂ ਬਹੁਤ ਉੱਚੇ ਦਰਜੇ ਤੇ ਬੈਠੇ ਹੋ, ਕੀ ਮੈਸੇਜ ਦੇਣਾ ਚਾਹੋਗੇ ਵੀ ਲੋਕ, ਕਈ ਲੋਕ ਅੱਜ ਦੇ ਟਾਈਮ 'ਚ ਕੀ ਹੋ ਰਿਹਾ ਵੀ ਅਸੀਂ ਉਹ nihang singh ਦੇ ਬਾਣੇ ਦੇਖ ਕੇ ਲੋਕ ਬੜੇ ਡਰ ਰਹੇ ਨੇ ਲੋਕਾਂ ਤੋਂ।
nihang singh ਦੇ ਬਾਣੇ ਦੇਖ ਕੇ ਤਾਂ ਡਰਨਾ ਹੀ ਨਹੀਂ ਚਾਹੀਦਾ। nihang singh ਤਾਂ ਰਾਖੀਆਂ ਰੱਖਦੇ ਆ, ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦੇ ਆ, ਕਿੱਥੇ ਜ਼ੁਲਮ ਹੁੰਦਾ ਹੋਵੇ ਉੱਥੇ ਖੜਦੇ nihang singh. ਜਿਹੜੇ ਸਹੀ nihang singh ਆ, ਜਿਹੜੇ ਵਧੀਆ nihang singh, ਜਿਹੜੇ ਫੌਜ ਗੁਰੂ ਮਹਾਰਾਜ ਦੇ ਰਹਿਦੇ ਦੇ ਵਿੱਚ ਰਹਿੰਦੇ ਆ ਨਾ, ਉਹਨੂੰ ਉਹ ਬੱਚਿਆਂ ਦੀ ਰੱਖਿਆ ਕਰਦੇ ਹੈਗੇ ਆ।
ਹੂੰ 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 ਲਾਡਲੀ ਫੌਜ।
ਲਾਡਲੀ ਫੌਜ ਗੁਰੂ ਮਹਾਰਾਜ ਨੇ ਸਾਜੀ ਹੋਈ ਆ ਤੇ ਇਹ ਲਾਡਲੀ ਫੌਜ ਤੋਂ ਡਰਨਾ ਨਹੀਂ ਚਾਹੀਦਾ ਹੈਗਾ। ਇਹ ਤਾਂ ਖੁਦ ਸੇਵਾ ਕਰਦੇ ਹੈਗੇ ਆ। ਤੁਸੀਂ ਡਰੀ ਜਾਂਦੇ, ਮੈਂ ਤੈਨੂੰ ਪਹਿਲੇ ਹੀ ਕਿਹਾ ਵੀ ਕੁਛ nihang singh ਜਿਹੜੇ ਹੈਗੇ ਆ, ਹੁਣ ਕਈ nihang singh ਹੈਗੇ ਆ।
ਹਾਂ, ਅੱਛਾ, ਜੇ ਮੈਂ ਤੁਹਾਡੀ ਗੱਲ ਤੋਂ ਕੁਝ ਕੁਝ ਕਹਿ ਰਹੇ ਹੋ, ਬਠਿੰਡਾ ਦੇ ਵਿੱਚ ਇੱਕ nihang singh ਨੇ, ਤੁਸੀਂ ਵੀਡੀਓ ਵੀ ਬੜੀ ਵਾਇਰਲ ਹੁੰਦੀ ਦੇਖੀ ਹੋਣੀ ਹੈ, ਇੱਕ nihang singh ਨੂੰ ਗਲਤ ਕੰਮ ਕਰਦਿਆਂ ਲੋਕਾਂ ਨੇ ਫੜਿਆ ਤੇ ਉਹਦਾ ਮਤਲਬ ਉਹਦੇ ਨਾਲ ਮਤਲਬ ਬਦਤਮੀਜ਼ੀ ਕੀਤੀ ਤੇ ਕਾਫੀ ਜ਼ਿਆਦਾ ਉਹ ਵੀਡੀਓ ਵਾਇਰਲ ਹੋਈ ਹੈ। ਸ਼ਾਇਦ ਤੁਹਾਨੂੰ ਪਤਾ ਹੋਣਾ ਕਿ ਉਹ ਪਤਾ ਨਹੀਂ ਬਠਿੰਡਾ ਸ਼ਹਿਰ ਦੇ ਵਿੱਚ ਹੋਇਆ, ਮਤਲਬ nihang singh ਨਾਲ ਉਹ ਕਹਿ ਰਹੇ ਸੀ ਬਾਣਾ ਪਾ ਕੇ ਸਾਡੇ ਨਾਲ ਇਹ ਬਦਤਮੀਜ਼ੀ ਕਰਦੇ ਪਏ ਸੀਗੇ।
ਅੱਛਾ, ਉਹੀ ਭੇਡ ਹੋਣੀ ਆ ਕਾਲੀ।
ਹੂੰ ਹੂੰ
ਮੈਂ ਤਾਂ ਪਹਿਲੇ ਹੀ ਕਿਹਾ ਵੀ ਕਾਲੀਆਂ ਭੇਡਾਂ ਬੜੀਆਂ ਨੇ ਸਾਡੇ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ। ਹੁਣ ਕਈ ਕਈ ਸਿੱਖ ਕਈ nihang singh ਹੈਗੇ ਆ, ਉਹ ਗਲਤ ਕੰਮ ਕਰਦੇ ਆ, ਨਸ਼ਾ ਪੀਂਦੇ ਆ, ਕਈ ਸਾਡੀ ਕੌਮ ਨੂੰ ਕਲੰਕ ਲਾਉਂਦੇ ਆ।
ਜੀ ਜੀ ਜੀ
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਗੁਰੂ ਮਹਾਰਾਜ ਨੇ ਨਾ ਜਦੋਂ ਮਸੰਦ ਜਿਹੜੇ ਇੱਕ ਮਸੰਦ ਕਹਿੰਦੇ ਹੈਗੇ ਸਾਡੇ ਮਸੰਦ ਸਾੜੇ ਸੀਗੇ, ਉਹ ਜਦੋਂ ਮਸੰਦ ਸਾੜਨ ਲੱਗੇ ਸੀ ਨਾ, ਉਹ ਮਸੰਦ ਜਿਹੜੇ ਇੱਕ ਮਸੰਦ ਸੀ, ਇੱਕ ਮੁਸਲਮਾਨ ਭਾਈ ਜਦੋਂ ਜ਼ੁਲਮ ਹੋਇਆ ਸੀਗਾ ਆਪਣੇ, ਉਹਦੇ ਵਿੱਚ ਕੁਛ ਜੰਗ ਹੋਈ ਸੀ, ਉਹਦੇ ਵਿੱਚ ਕੁਛ ਮਰੇ ਸੀਗੇ।
ਜੀ। ਹੂੰ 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 ਜੀ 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 ਜੀ
ਤੇ ਉਹਨਾਂ ਨੇ ਕੀ ਕੀਤਾ, ਮਹਾਰਾਜ ਨੇ ਕਿਹਾ ਵੀ ਜਿਹੜੇ ਸਿੱਖ ਹੈ ਉਹਨਾਂ ਨੂੰ ਅਗਨ ਭੇਟ ਕਰ ਦਿਓ।
ਹੂੰ
ਜਿਹੜੇ ਮੁਸਲਮਾਨ ਭਾਈ ਜਿਹੜਾ ਜਿਹਨੇ ਜ਼ੁਲਮ ਕੀਤਾ ਸੀ, ਜਿਹਨੇ ਹਮਲੇ ਕੀਤੇ ਸੀਗੇ, ਜਦੋਂ ਜੰਗ ਦੇ ਵਿੱਚ ਲੜਾਈ ਦੋਨਾਂ ਪਾਸਿਆਂ ਦੀ ਮਰਦੇ ਆ ਨਾ, ਉਹ ਪੂਰੇ ਜਦੋਂ ਵੱਢੇ ਗਏ ਮਰ ਗਏ, ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਅਗਨ ਭੇਟ ਕਰ ਦਿਓ, ਅਗਨ ਭੇਟ ਕਰ ਦਿਓ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਉਹਨਾਂ ਨੇ ਕੀ ਕੀਤਾ, ਰਾਤ ਦੀ ਹਨੇਰੀ ਰਾਤ ਸੀਗੀ, ਉਹਨਾਂ ਨੇ ਅਗਨ ਭੇਟ ਨਹੀਂ ਕੀਤਾ, ਉਹ ਚੁੱਕ ਕੇ ਸਾਰੇ ਅਗਨ ਭੇਟ ਕਰਤੇ। ਗੁਰੂ ਮਹਾਰਾਜ ਕੋਲੇ ਕਹਿੰਦੇ, ਮਹਾਰਾਜ ਕਹਿੰਦਾ ਤੁਸੀਂ ਗਲਤ ਕੰਮ ਕੀਤਾ ਵੀ, ਕਹਿੰਦੇ ਤੁਸੀਂ ਇਹ ਕੰਮ ਨਹੀਂ ਕਰਨਾ ਸੀ, ਉਹਨਾਂ ਨੂੰ ਦਫਨ ਕਰਨਾ ਸੀਗਾ।
ਹੂੰ ਹੂੰ
ਕਹਿੰਦੇ ਮਹਾਰਾਜ ਕਿਉਂ? ਕਹਿੰਦਾ ਕਲ ਯੁੱਗ, ਅੱਜ ਜੋ ਕਲ ਯੁੱਗ ਹੈ, ਜਿਹੜੀ ਕਹਿੰਦੇ ਨੀ ਗੇ 12 ਸਾਲ ਦੀ ਕੁੜੀ ਨਾਨੀ ਕਹਾਊਗੀ, ਹੈਨਾ, ਉਹ ਕਹਿੰਦਾ ਕਲ ਯੁੱਗ ਦੇ ਵਿੱਚ ਉਹ ਮਸੰਦ ਪੈਦਾ ਹੋਣਗੇ, ਆਪਣੇ ਬਾਣੇ ਪਾਏ ਹੋਣਗੇ, ਗਾਤਰੇ ਉਹਨਾਂ ਕੋਲੇ ਹੋਣਗੇ, ਚੋਲੇ ਪਾਏ ਹੋਣਗੇ, ਤੁਹਾਡੀਆਂ ਸ਼ਕਲਾਂ ਹੋਣਗੀਆਂ, ਉਹ ਆਪਣੀ ਕੌਮ ਨੂੰ ਕਲੰਕ ਲਾਉਣਗੇ।
ਜੀ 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 ਯਾਨੀ ਕਿ ਸੱਚ ਹੈ ਵੀ ਇਹ ਗੱਲ ਕੌਮ ਨੂੰ ਕਲੰਕ ਲਾਉਣ ਵਾਲੀ ਗੱਲ ਸੱਚ ਹੈ।
ਗੱਲ ਕਲੰਕ ਸਰਾਫ ਹੈ, ਅਸੀਂ ਨਹੀਂ ਕਹਿੰਦੇ ਸਰਾਫ ਹੈ। ਹੁਣ ਉਹ ਸਰਾਫ ਆ, ਹੁਣ ਕਹਿੰਦੇ ਦੇ ਗਾਤਰੇ ਪਾਏ ਹੁੰਦੇ ਆ, ਦਾੜੇ ਰੱਖੇ ਹੁੰਦੇ ਆ ਤੇ ਐਡੇ ਐਡੇ ਵੱਡੇ ਉਹ ਠੇਕਿਆਂ ਤੇ ਖੜੇ ਹੁੰਦੇ ਆ, ਭਾਵੇਂ ਉਹ ਚਾਹ ਹੀ ਪੀਂਦਾ ਹੋਵੇ, ਅਗਲੇ ਕਹਿੰਦਾ ਦਾਰੂ ਪੀਂਦਾ ਪਿਆ, ਪੀਂਦਾ ਪਿਆ ਨਾ ਦਾਰੂ।
ਬਾਬਾ ਜੀ, ਇੱਕ ਆਖਰੀ ਸਵਾਲ ਤੁਹਾਡੇ ਤੋਂ ਹੈ ਜਿਹੜਾ ਸਾਰਿਆਂ ਦੇ ਮਨਾਂ 'ਚ ਆਉਂਦਾ ਕਿ ਕੁਝ ਲੋਕ ਕਹਿੰਦੇ ਗੁਰੂ ਤੇਗ ਬਹਾਦਰ ਜੀ ਫਲਾਂ ਸੀਗੇ ਤੇ ਕੁਝ ਲੋਕ ਕਹਿੰਦੇ ਵੀ ਫਲਾਂ ਸੀਗੇ, ਇਹਦੇ ਬਾਰੇ ਕੀ ਸੋਚਦੇ ਹੋ? ਇਹ ਗੱਲ ਤੇ ਤੁਸੀਂ ਪਰਦਾ ਚੱਕੋ।
ਗੁਰੂ ਤੇਗ ਬਹਾਦਰ ਜਿਹੜੇ ਸੀਗੇ ਉਹ ਹਿੰਦ ਦੀ ਚਾਦਰ ਲਈ ਆਪਣਾ ਸੀਸ ਦਿੱਤਾ ਸੀਗਾ।
ਜੀ।
ਜੇ ਪੰਡਤ, ਕੁਝ ਪੰਡਤ ਲੋਕ ਜਿਹੜੇ ਤੇਗ ਬਹਾਦਰ ਜੀ ਕੋਲੇ ਆਏ ਸੀਗੇ, ਉਹਨਾਂ ਨੇ ਕਿਹਾ ਵੀ ਮਹਾਰਾਜ ਸਾਡੇ ਜਨਊ ਖਤਰੇ ਦੇ ਵਿੱਚ ਆ, ਖਤਰੇ 'ਚ ਆ, ਵੀ ਸਾਡੀ ਖਤਰੇ ਨੂੰ ਬਚਾਓ, ਸਾਨੂੰ ਮੁਸਲਮਾਨ ਬਣਾ ਰਹੇ ਆ, ਧੱਕੇ ਨਾਲ ਬਣਾ ਰਹੇ ਆ।
ਜੀ,
ਇੱਕ ਮਨ ਜਨਊ, ਇੱਕ ਮਨ ਦਾ ਪਤਾ ਕਿੰਨਾ ਹੁੰਦਾ? 40 ਕਿਲੋ।
ਜੀ ਜੀ
40 ਕਿਲੋ 1 ਗ੍ਰਾਮ ਦਾ ਜਨਊ ਹੁੰਦਾ।
ਜੀ।
40 ਕਿਲੋ ਉਹ ਲਾਹ ਕੇ ਜਨਊ ਫੇਰ ਖਾਣਾ ਖਾਂਦਾ ਸੀਗਾ, ਫੇਰ ਨਾਸ਼ਤਾ ਕਰਦਾ ਸੀਗਾ। ਤੇ ਕਿੰਨੇ ਮਰਦੇ ਹੋਣੇ ਆ ਹਿੰਦੂ ਵੀਰ, ਕਿੰਨੇ ਕਿੰਨੇ ਨੂੰ ਮੁਸਲਮਾਨ ਬਣਾ ਕੇ ਰੋਟੀ ਖਾਂਦਾ ਸੀਗਾ।
ਜੀ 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 ਜੀ।
ਉਹ ਫਿਰ ਗੁਰੂ ਤੇਗ ਬਹਾਦਰ ਜੀ ਕੋਲੇ ਗਏ, ਕਹਿੰਦੇ ਮਹਾਰਾਜ ਸਾਡਾ ਧਰਮ ਖਤਰੇ 'ਚ ਹੈ, ਵੀ ਤੁਸੀਂ ਬਚਾਓ। ਫਿਰ ਗੁਰੂ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਸੀ, ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਬਾਬਾ ਜੀ, ਕਹਿੰਦੇ ਇੱਕ ਸੀਸ ਦੇਣਾ ਪੈਣਾ, ਕਹਿੰਦੇ ਸੀਸ ਦੇਣਾ ਪੈਣਾ।
ਹੂੰ
ਉਹ ਕਹਿੰਦੇ ਵੀ ਸੀਸ ਬਾਬਾ ਜੀ, ਕਹਿੰਦੇ ਤੁਸੀਂ ਐਡੇ ਵੱਡੇ, ਤੁਸੀਂ ਸੀਸ ਦੇ ਦਿਓ।
ਹੂੰ
ਤੇਗ ਬਹਾਦਰ ਮਹਾਰਾਜ ਨੂੰ ਕਹਿੰਦੇ ਸੀਸ ਦਿਓ। ਫਿਰ ਉਹਨਾਂ ਨੇ ਫਿਰ ਉੱਥੇ ਕਿਹਾ ਸੀਗਾ, ਕਹਿੰਦਾ ਜਾਓ ਉਹਨਾਂ ਨੂੰ ਕਹਿ ਦਿਓ ਜਾ ਕੇ ਵੀ ਤੁਸੀਂ ਜਾ ਕੇ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲਓ, ਅਸੀਂ ਸਾਰਾ ਜਿਹੜਾ ਹਿੰਦੂ ਧਰਮ ਹੈ ਸਾਰਾ ਮੁਸਲਮਾਨ ਬਣ ਜਾਂਗੇ।
ਹੂੰ
ਫਿਰ ਉੱਥੇ ਮਹਾਰਾਜ ਦਾ ਸੀਸ ਦਿੱਤਾ ਸੀਗਾ।
ਜੀ।
ਹਿੰਦੂ ਧਰਮ ਜਿਹੜੇ ਜਨਊ ਆ, ਜਿਹੜੀਆਂ ਘੰਟੀਆਂ ਮੰਦਰਾਂ ਦੇ ਵਿੱਚ ਵੱਜਦੀਆਂ ਨੇ, ਫਿਰ ਰਾਖੀ ਕੀਤੀ ਸੀ ਹਿੰਦ ਚਾਦਰ ਦੀ, ਫਿਰ ਜਾ ਕੇ ਉਹ ਬਚੀਆਂ ਸੀਗੀਆਂ।
ਪਰ ਕੁਝ ਲੋਕ ਕਹਿੰਦੇ ਉਹ ਹਿੰਦੂ ਸੀਗੇ।
ਯਾਰ ਕਹਿੰਦੇ ਤੁਸੀਂ ਹਿੰਦੂ ਹੋ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ, ਮੈਂ ਤੇਰੇ ਤੋਂ ਇੱਕ ਸਵਾਲ ਪੁੱਛਦਾ, 3300 ਕਰੋੜ ਦੇਵੀ ਦੇਵਤਾ ਮੰਨਦੇ ਤੁਸੀਂ?
ਬਾਬਾ ਜੀ, ਅੱਜ ਸਵਾਲ ਪੁੱਛਣ ਦੀ ਵਾਰੀ ਮੇਰੀ ਹੈ। ਕਦੇ ਪਰਸਨਲ ਵੀ ਬੈਠਣਾ ਮੈਂ ਉਦੋਂ ਦੱਸੂ।
ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ।
ਅੱਜ ਸਵਾਲ ਪੁੱਛਣ ਦਾ ਮੇਰਾ ਹੱਕ ਹੈ, ਅੱਜ ਮੈਂ ਕੋਈ ਜਵਾਬ ਨਹੀਂ, ਅੱਜ ਮੇਰਾ ਸਵਾਲ ਪੁੱਛਣ ਦਾ ਹੱਕ ਹੈ।
ਨਹੀਂ, ਮੈਂ ਇੱਕ ਤੁਸੀਂ ਪੁੱਛਿਆ ਨਾ, ਨਹੀਂ ਤੁਸੀਂ ਮੇਰੇ ਤੋਂ ਪੁੱਛਿਆ, ਮੈਂ ਤੁਹਾਨੂੰ ਜਵਾਬ ਦੇ ਰਿਹਾ। ਪੁੱਛ ਰਿਹਾ ਇੱਕ, 3300 ਕਰੋੜ ਦੇਵੀ ਦੇਵਤੇ ਨੂੰ ਮੰਨਦੇ ਜਾਂ ਨਹੀਂ ਮੰਨਦੇ?
33 ਕਰੋੜ, ਨਾਟ ਕਰੋੜ, 3300 ਤਾਂ ਹੈ ਹੀ ਨਹੀਂ ਕੋਈ।
ਕੋਟ ਗੱਲ ਯਾਰ ਹੈ।
33।
ਰੋਮ, ਜਿਹੜੇ ਆਪਣੇ ਰੋਮ ਹੈ ਨਾ, ਇਹ ਵੀ ਦੇਵੀ ਦੇਵਤੇ ਆ। ਜਦੋਂ ਆਪਾਂ ਜੱਫੀ ਪਾਈਏ ਨਾ, ਰੋਮ ਖਿੜ ਜਾਂਦੇ ਆ। ਕਹਿੰਦਾ ਬੰਦੇ ਨੂੰ ਬੰਦਾ ਮਿਲਿਆ, 33 ਕਰੋੜ ਰੋਮ ਤੇ ਰੋਮ ਖਿੜ ਜਾਂਦੇ ਆ।
ਜੀ।
ਇਹ ਜਿਹੜੇ ਰੋਮ ਹੈ ਨਾ, ਇਹ ਵੀ ਦੇਵਤੇ ਆ। ਜੇ ਆਪਾਂ ਇਹਨਾਂ ਨੂੰ ਕਟਵਾਵਾਂਗੇ ਨਾ ਤੇ ਜੇ ਇਹਨੂੰ ਨਾ ਛੇੜਾਂਗੇ ਤੇ ਸਿੱਖ ਆ, ਜੰਮਦਾ ਹੀ ਸਿੱਖ ਆ। ਜੇ ਆਪਾਂ ਕੁਦਰਤੀ ਚੀਜ਼ ਨੂੰ ਛੇੜਾਂਗੇ, ਉਹ ਕੀ ਬਣੂ? ਹਿੰਦੂ। ਆਪਾਂ ਜੇ ਆਪਣੇ ਸਰੀਰ ਦੀ ਸੁੰਨਤ ਕਰਾਵਾਂਗੇ, ਕੀ ਬਣੂ? ਮੁਸਲਮਾਨ। ਮੇਰਾ ਵੀਰ ਭਾਈ ਮੰਨਦਾ ਇਹ ਗੱਲ ਨੂੰ?
ਇਹ ਜੰਮਦਾ ਹੀ ਸਿੱਖ ਹੈ। ਮੈਂ ਨਹੀਂ ਕਹਿੰਦਾਗਾ ਜੇ ਆਪਾਂ ਚੀਜ਼ ਨੂੰ ਛੇੜਾਂਗੇ। ਹੁਣ ਤੁਸੀਂ ਕਹਿੰਦੇ ਆ ਸ਼ਿਵਜੀ ਮਹਾਰਾਜ, ਸ਼ਿਵਜੀ ਮਹਾਰਾਜ ਵੀ ਕੁਦਰਤੀ ਚੀਜ਼ ਨੂੰ ਨਹੀਂ ਛੇੜਾ, ਉਹ ਵੀ ਸਿੱਖ ਹੈ।
ਬਿਲਕੁਲ।
ਮੰਨਦੇ ਹੋ ਗੱਲ ਨੂੰ?
ਜੀ ਜੀ।
ਮੰਨਦੇ ਜਾਂ ਨਹੀਂ ਮੰਨਦੇ?
ਅਰੇ ਦੇਖੋ, ਅੱਜ ਮੈਂ ਤੁਹਾਨੂੰ ਕਹਿ ਰਿਹਾ, ਅੱਜ ਸਵਾਲ ਪੁੱਛਣ ਦਾ ਵੇਲਾ ਅੱਜ ਮੇਰਾ ਹੈ, ਅੱਜ ਮੈਂ ਜਵਾਬ ਨਹੀਂ ਦਿੰਦਾ, ਤੁਸੀਂ ਦੱਸੋ ਜੋ ਬੋਲੋਗੇ ਤੁਸੀਂ ਬੋਲੋਗੇ।
ਮੈਂ ਉਹੀ ਤਾਂ ਕਹਿਣ ਡਿਆ ਵੀ ਇਹ ਜਿਹੜੀਆਂ ਚੀਜ਼ਾਂ ਨੇ ਹੈ, ਆਪਾਂ ਉਹ ਚੀਜ਼ਾਂ ਨੂੰ ਗਲਤ ਨਾ ਲੈ ਕੇ ਜਾਈਏ।
ਜੀ।
ਮੈਂ ਜਿੱਥੇ ਆਪਾਂ ਮੁੱਦਾ ਆਈਏ ਵੀ ਉਹ ਮੁੱਦੇ ਤੇ ਫੇਰ ਆਪਾਂ ਆ ਰਹੇ ਹਾਂ ਵੀ ਜਿਹੜੇ ਆਪਣੇ ਵੀਰ ਹੈ ਹਿੰਦੂ, ਕੁਛ ਰੂਹਾਂ ਜਿਹੜੀਆਂ ਸਾਡੀਆਂ ਰੂਹਾਂ ਕਵਾਂਗੇ ਉਹਨਾਂ ਨੂੰ, ਅਸੀਂ ਗਲਤ ਨਹੀਂ ਕਵਾਂਗੇ, ਉਹ ਵੀ ਰੂਹਾਂ ਨੇ, ਰੱਬ ਦੇ ਬੰਦੇ ਆ, ਰੱਬ ਦੇ ਜੀ ਆ, ਰੱਬ ਪਰਮਾਤਮਾ ਨੇ ਭੇਜੇ ਆ।
ਹੂੰ ਹੂੰ ਜੀ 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 ਜੀ
ਵੀ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਜੇ ਆਪਾਂ ਕਿਸੇ ਦੇ ਬਾਰੇ ਨਾ ਬੋਲੀਏ, ਆਪਾਂ ਰੱਬ ਦਾ, ਜੇ ਕ੍ਰਿਸ਼ਨ ਭਗਵਾਨ ਆ, ਕ੍ਰਿਸ਼ਨ ਭਗਵਾਨ ਦੀ ਤੁਸੀਂ ਗੱਲਾਂ ਬਾਤਾਂ ਕਰੋ ਯਾਰ, ਜੇ ਆਪਣਾ ਸ਼ਿਵਜੀ ਮਹਾਰਾਜ ਆ, ਸ਼ਿਵਜੀ ਮਹਾਰਾਜ ਦੀਆਂ ਗੱਲਾਂ ਕਰੋ ਯਾਰ, ਜੇ ਦੇਵੀ ਦੇਵਤੇ, ਆਪਣੇ ਦੇਵੀ ਦੇਵਤੇ ਦੀਆਂ ਗੱਲਾਂ ਕਰੋ, ਵਧੀਆ ਗੱਲਾਂ ਕਰੋ, ਵਧੀਆ ਮੈਸੇਜ ਦਿਓ ਸੰਗਤ ਨੂੰ ਵੀ ਅਸੀਂ ਵਧੀਆ ਬੰਦੇ ਆ, ਆਪਾਂ ਭਾਈ ਭਾਈ ਆ ਸਾਰੇ।
ਜੀ
ਮੈਂ ਉਹਨਾਂ ਨੂੰ ਗਲਤ ਨਹੀਂ ਕਹਿ ਰਿਹਾ ਵੀਰਾਂ ਨੂੰ। ਜਦੋਂ ਆਪਣੀ ਜੀਭ ਜਿਹੜੀ ਹੈਗੀ ਆ, ਜਿਹੜੀ ਜੀਭ ਆ, ਜੇ ਆਪਾਂ ਇਹਨੂੰ ਕੰਟਰੋਲ 'ਚ ਨਾ ਰੱਖਾਂਗੇ ਤੇ ਫਿਰ ਬਾਈ ਜੀ ਕੁਝ ਵੀ ਹੋ ਸਕਦਾ ਹੈਗਾ। ਮੈਂ ਇਹੀ ਗੱਲ ਕਹਿੰਦਾ ਵੀਰਾਂ ਨੂੰ, ਆਪਾਂ ਹੱਥ ਜੋੜ ਕੇ ਬੇਨਤੀ ਆ ਵੀ ਇਦਾਂ ਦਾ ਕੋਈ ਲਫ਼ਜ਼ ਨਾ ਕੱਢੋ। ਆਪਣੀਆਂ ਧੀਆਂ, ਪੂਰੇ ਵਰਲਡ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ, ਤੇ ਆਪਾਂ ਧੀਆਂ ਭੈਣਾਂ ਦੇ, ਅੱਜ ਧੀਆਂ ਭੈਣਾਂ ਨਾ ਹੁੰਦੀਆਂ ਅੱਜ ਆਪਾਂ ਜਗਤ ਤੇ ਨਾ ਹੁੰਦੇ।
ਹੂੰ ਜੀ ਬਿਲਕੁਲ।
ਅੱਜ ਆਪਣੀਆਂ ਧੀਆਂ ਭੈਣਾਂ ਨਾ ਹੁੰਦਾ, ਨਾ ਜੱਜ ਮਾਨ ਹੋਣਾ ਸੀਗਾ ਸਾਹਿਬ, ਨਾ ਕੋਈ ਪੁਲਿਸ ਮੁਲਾਜ਼ਮ ਹੋਣਾ ਸੀਗਾ, ਨਾ ਕੋਈ ਲੀਡਰ ਹੋਣਾ ਸੀਗਾ, ਨਾ ਮੇਰੇ ਵਰਗਾ ਕੋਈ ਨਿਹੰਗ ਹੋਣਾ ਸੀਗਾ, ਨਾ ਸ਼ਿਵ ਸੈਨਾ ਵਾਲੇ ਹੋਣੀ ਸੀ।
ਜੀ ਜੀ ਬਿਲਕੁਲ। ਜੀ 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 ਬਿਲਕੁਲ ਬਿਲਕੁਲ।
ਮੰਨਦਾ ਗੱਲ? ਜੇ ਆਪਣੀ ਧੀ ਭੈਣ ਨਾ ਹੁੰਦੀ ਤਾਂ ਆਪਾਂ ਉਹਨਾਂ ਦੇ ਗਰਭ ਚੋਂ ਹੀ ਆਏ ਆ ਨਾ, ਉਹਨਾਂ ਦੀ ਜਗ੍ਹਾ ਤੋਂ ਆਏ ਆ ਨਾ, ਫਿਰ ਆਪਾਂ ਉਹਨਾਂ ਨੂੰ ਗਾਲਾਂ ਕੱਢਣ ਡਏ ਆ, ਉਹਨਾਂ ਦੇ ਘਰੇ ਗਾਲਾਂ ਕੱਢੀ ਜਾਂਦੇ ਆ, ਧੀਆਂ ਭੈਣਾਂ ਵਿਆਹ ਲਓ।
ਜੀ ਜੀ ਬਿਲਕੁਲ ਸਹੀ ਗੱਲ ਹੈ। ਹੂੰ
ਦੱਸ ਯਾਰ ਕਿੱਥੇ ਜਾਂਦੀ ਗੱਲ? ਮੈਂ ਤਾਂ ਇਹ ਪੁੱਛਣਾ ਚਾਹੁੰਦਾ ਉਹਨਾਂ ਵੀਰਾਂ ਨੂੰ, ਗੁੱਸਾ ਨਾ ਮੰਨਿਓ ਮੇਰਾ ਵੀਰ, ਮੈਂ ਤੁਹਾਡੇ ਸਾਹਮਣੇ ਗੱਲ ਕਹਿਣਾ, ਤੁਸੀਂ ਬੇਸ਼ੱਕ ਦਰਖਾਸਤਾਂ ਮੇਰੀ ਜਗ੍ਹਾ ਤੇ ਅਫਸਰਾਂ ਨੂੰ ਵੀ ਪਤਾ ਵੀ ਗਲਤ ਹੈ, ਜਿਹੜਾ ਗਲਤ ਹੈ ਤੇ ਗਲਤ ਹੈ, ਠੀਕ ਹੈ ਨਾ। ਮੈਂ ਤੁਹਾਨੂੰ ਇਹੀ ਕਹਿਣਾ ਵੀਰਾਂ ਨੂੰ, shiv sena ਵਾਲੇ ਬਾਈਆਂ ਨੂੰ, ਵੀ ਤੁਸੀਂ ਆਪਣਾ ਮੂੰਹ ਸੰਭਾਲ ਕਰੋ, ਕੋਈ ਆਪਣਾ ਵੈਰ ਨਹੀਂ, ਕੋਈ ਦੁਸ਼ਮਣੀ ਨਹੀਂ, ਕੋਈ ਗੱਲਬਾਤ ਨਹੀਂ। ਆਪਾਂ ਆਪਣੇ ਭਾਰਤ ਦੇ ਵਾਸੀ ਆ, ਭਾਰਤ ਦੇ ਵਾਸੀ ਬਣ ਕੇ ਰਹੀਏ, ਭਾਰਤ ਦੀ ਗੱਲ ਕਰੀਏ। ਆਪਾਂ ਕੋਈ ਇਦਾਂ ਦੀ ਜਿਹੜੇ ਦੇਸ਼ ਦਾ ਖਾਈਏ ਨਾ, ਉਹਦੇ ਗੁਣ ਗਾਉਣੇ ਚਾਹੀਦੇ ਹੈਗੇ। ਆਪਾਂ ਇੰਨੀ ਗੱਲ ਕਹਿੰਦੇ ਸਮਾਂ ਚਾਹੁੰਦੇ ਆ, ਜੇ ਕੋਈ ਗਲਤੀ ਸਲਤੀ ਕੋਈ ਗਲਤ ਨਿਕਲ ਗਿਆ ਹੋਵੇ ਤੇ ਸਾਡੇ ਵੀਰ ਸਮਝ ਕੇ, ਸਾਡੇ ਜਾਂ ਭਰਾ ਸਮਝ ਕੇ, ਜਾਂ ਰੂਹਾਂ ਸਮਝ ਕੇ ਵੀ ਸਾਨੂੰ ਸੰਗਤ ਜਿਹੜੀ ਹੁੰਦੀ ਉਹ ਬਖਸ਼ਣਹਾਰ ਹੁੰਦੀ ਹੈ।
ਜੀ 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 ਜੀ
ਇੱਕ ਪ੍ਰਮਾਤਮਾ ਦਾ ਰੂਪ ਹੁੰਦੀ ਸੰਗਤ, ਹੁੰਦੀ ਹੈ ਨਾ, ਵੀ ਬਖਸ਼ਣਹਾਰ ਹੁੰਦੀ ਆ, ਵੀ ਬਖਸ਼ ਵੀ ਸਕਦੀ ਆ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ, ਇਹ ਸਨ ਸਾਡੇ ਨਾਲ ਕੁਲਦੀਪ ਸਿੰਘ nihang singh ਜੀ, ਜਿਨ੍ਹਾਂ ਨੇ ਬਹੁਤ ਵਧੀਆ ਗੱਲਾਂ ਕੀਤੀ ਸਮਾਜ ਨੂੰ ਲੈ ਕੇ, shiv sena ਨੂੰ ਲੈ ਕੇ, ਹੋਰ ਹੋਰ ਵੱਖ-ਵੱਖ ਧਰਮਾਂ ਨੂੰ ਲੈ ਕੇ। ਤਾਂ ਇਦਾਂ ਦੀਆਂ ਖਬਰਾਂ ਦੇ ਲਈ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ। ਮੈਂ ਆਕਾਸ਼।